ਕਹਿੰਦੇ ਨੋਟਿਸ ਦਿੱਤਾ ਮੈਨੂੰ ਤੇ ਮੈਂ ਉਹਦਾ ਜਵਾਬ ਦਿੱਤਾ ਕਿ ਤੁਸੀਂ ਕਿਹੜੇ ਕਾਨੂੰਨ ਤੇ ਮੈਨੂੰ ਨੋਟਿਸ ਦੇ ਰਹੇ ਹੋ? ਪ੍ਰਾਈਵੇਟ ਲੈਂਡ ਹੈ, ਸਾਰੀ ਚਾਹੀ ਜ਼ਮੀਨ ਹੈ, ਉਹਦੇ ਵਿੱਚ ਕੋਈ ਨੋਟੀਫਾਈਡ ਖੱਡ ਕੁਝ ਨਹੀਂ ਹੈ। ਪਾਣੀ ਲੰਘਦਾ, ਪਾਣੀ ਚੱਲ ਜਾਂਦਾ, ਉੱਤੇ ਕੋਈ ਇਸ਼ੂ ਨਹੀਂ ਹੈ। ਕੱਲ੍ਹ ਮੈਨੂੰ ਮੈਨੂੰ ਰਾਤੀ ਪੌਣੇ ਦਸ ਵਜੇ ਨੋਟਿਸ ਆਉਂਦਾ ਕਿ ਜੀ ਇੱਦਾਂ ਦਾ, ਮੈਂ ਕਾਲ ਦਾ ਐਸਡੀਓ, ਮੈਂ ਕਿਹਾ ਜੀ ਆਹ ਪ੍ਰੋਬਲਮ ਕੀ ਹੈ? ਕਹਿੰਦਾ ਤੁਸੀਂ ਸਵੇਰੇ ਫਾਰਮ ਤੇ ਆ ਜਾਓ, ਇਹ ਸਾਨੂੰ ਉੱਪਰੋਂ ਬੜਾ ਪ੍ਰੈਸ਼ਰ ਹੈ ਐਮਐਲਏ ਸਾਹਿਬ ਦਾ। ਦੇਖੋ, ਜਿਹੜੇ ਕੰਪਲੇਨੈਂਟ ਉਹ ਓਪਨਲੀ ਕਹਿ ਰਹੇ ਹੈ ਕਿ ਸਾਡਾ ਤਾਂ ਟਾਂਡੇ ਦਾ ਐਮਐਲਏ ਸਾਡਾ ਰਿਸ਼ਤੇਦਾਰ ਹੈ, ਉਹ ਉੱਥੋਂ ਕਰਾ ਉੱਥੋਂ ਕਰਾਇਆ।
ਮੇਰੀ ਰਿਸ਼ਤੇਦਾਰੀ ਨੂੰ ਦੂਰ ਦੀ ਵੀ ਉਹਨਾਂ ਨਿਕਲਿਆ ਵੇ ਕੋਈ ਦੂਰ ਦੀ, ਪਲੱਸ ਮੇਰੀ ਪਾਰਟੀ ਦਾ ਵੀ ਬੰਦਾ ਹੋਵੇ, ਸਾਬਤ ਕਰ ਦੇਵੇ, ਮੈਂ ਸਿਆਸਤ ਛੱਡ ਦਿੰਦਾ।
ਮੈਂ ਤਾਂ ਮੂੰਹ ਤੇ ਕਹਿੰਦਾ ਮਾਫ ਕਰੋ, ਇਸੀ ਐਮਐਲਏ ਨੂੰ ਮੈਂ ਉਸੀ ਫਾਰਮ ਤੇ ਬਹਿ ਕੇ ਪੂਰੀ ਕੈਂਪੇਨਿੰਗ ਕਰਕੇ ਪ੍ਰੋਪਰ ਸਪੋਰਟ ਕੀਤੀ ਹੈ।
ਮੇਰੀ ਸਪੋਰਟ ਕੀਤੀ ਸੀ ਇਸ ਬੰਦੇ ਨੇ, ਪਰ ਮੈਂ ਕੰਢੀ ਦੇ ਲੋਕਾਂ ਨਾਲ, ਗਰੀਬਾਂ ਨਾਲ ਹਿੱਕ ਡਾਹ ਕੇ ਖੜਾ ਆ। ਜਿਹੜਾ ਉਹਨਾਂ ਤੇ ਅਤਿਆਚਾਰ ਕਰੂਗਾ, ਮੈਂ ਉਹਨਾਂ ਦਾ, ਗਰੀਬ ਲੋਕਾਂ ਦਾ ਸਾਥ ਦਊਂਗਾ।
ਮੇਰੀ ਬੇਵਕੂਫੀ ਸੀਗੀ ਜੇ ਮੈਂ ਸਪੋਰਟ ਕੀਤੀ, ਅੱਜ ਮੈਨੂੰ ਹੀ ਮਾਰਨ ਤੇ ਆ ਜਾਓ ਤੁਸੀਂ ਯਾਰ। ਤੇ ਮੇਰੀ ਨਾ ਨਰੂੜ ਦੇ ਵਿੱਚ ਗਰਦੀਵਾਲ ਚ ਪੈਂਦਾ, ਅਬਾਊਟ ਚਾਲੀ ਕਿੱਲੇ ਪੁਰਾਣੀ ਜ਼ਮੀਨ ਹੈ ਅਬਾਊਟ ਉੱਨੀ ਸੌ ਚੁਰਾਨਵੇਂ ਦੀ। ਮੈਨੂੰ ਬਾਈ ਤਰੀਕ ਨੂੰ, ਬਾਈ ਨੌ ਤੇਈ ਨੂੰ ਨੋਟਿਸ ਆਇਆ ਸੀਗਾ ਮਾਈਨਿੰਗ ਵਾਲਿਆਂ ਦਾ। ਪਹਿਲੇ ਤਾਂ ਇਹ ਹਫਤਾ ਪਹਿਲੇ ਗੱਡੀਆਂ ਲੈ ਕੇ ਆਪ ਚਲੇ ਗਏ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਟ੍ਰੈਸਪਾਸਿੰਗ ਤੁਸੀਂ ਕਿਉਂ ਕਰ ਰਹੇ ਹੋ? ਕਹਿੰਦੇ ਨੋਟਿਸ ਦਿੱਤਾ ਮੈਨੂੰ ਤੇ ਮੈਂ ਉਹਦਾ ਜਵਾਬ ਦਿੱਤਾ ਕਿ ਤੁਸੀਂ ਕਿਹੜੇ ਕਾਨੂੰਨ ਤੇ ਮੈਨੂੰ ਨੋਟਿਸ ਦੇ ਰਹੇ ਹੋ? ਪ੍ਰਾਈਵੇਟ ਲੈਂਡ ਹੈ, ਸਾਰੀ ਚਾਹੀ ਜ਼ਮੀਨ ਹੈ, ਉਹਦੇ ਵਿੱਚ ਕੋਈ ਨੋਟੀਫਾਈਡ ਖੱਡ ਕੁਝ ਨਹੀਂ ਹੈ। ਬਰਸਾਤ ਦਾ ਪਾਣੀ ਲੰਘਦਾ ਮੇਰੀ ਜ਼ਮੀਨ ਚੋਂ, ਢਾਈ ਤਿੰਨ ਕਿੱਲੇ ਕਈ ਸਾਲਾਂ ਤੋਂ ਛੱਡੇ ਹੋਏ ਆ, ਪਾਣੀ ਲੰਘਦਾ, ਪਾਣੀ ਚੱਲ ਜਾਂਦਾ, ਉੱਥੇ ਕੋਈ ਇਸ਼ੂ ਨਹੀਂ ਹੈ। ਜਿਹੜੇ ਸਾਹਮਣੇ ਬੰਦੇ ਹੈਗੇ, ਜਿਹੜੇ ਨਾਲ ਦੇ ਬੰਦੇ, ਐਤਕੀ ਬਰਸਾਤ ਬਹੁਤ ਪਈ ਹੈ, ਨੁਕਸਾਨ ਬਹੁਤ ਹੋਇਆ, ਉਹ ਕਿੱਧਰ ਕੁਦਰਤੀ ਜਿਹੜੇ ਬੰਦੇ ਹੈਗੇ ਆ, ਜਿਹੜੇ ਐਮਐਲਏ ਟਾਂਡਾ ਉਹਨਾਂ ਦੇ ਕਾਫੀ ਕਲੋਜ਼ ਹੈ, ਉਹਨਾਂ ਨੂੰ ਕਹਿ ਕੇ ਇਹਨਾਂ ਨੇ ਪ੍ਰੋਪਰ ਪ੍ਰੈਸ਼ਰ ਪਵਾ ਕੇ ਕਿ ਜੀ ਤੁਸੀਂ ਇਹ ਕਰੋ। ਮੈਂ ਮਾਈਨਿੰਗ ਵਾਲਿਆਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਲਾਅ ਮੈਨੂੰ ਦੱਸ ਦਿਓ ਕਿ ਜਾਂ ਤਾਂ ਨੋਟੀਫਾਈਡ ਖੱਡ ਜਾਂ ਚੋਜ ਕੁਛ ਹੈਗਾ ਤਾਂ then I am wrong. ਜੇ ਮੇਰੀ ਚਾਹੀ ਲੈਂਡ ਹੈ, ਪਾਣੀ ਲੰਘਦਾ ਪਿਆ। ਉਹ ਕਹਿੰਦੇ ਕਿ ਜੀ ਪਾਣੀ ਸਿੱਧਾ ਨਹੀਂ ਜਾਣ ਦੇਣਾ, ਪਾਣੀ ਇੱਦਾਂ ਸਟ੍ਰੇਟ ਜਾ ਕੇ ਖੱਬੇ ਕਰਕੇ ਸੱਜੇ ਕਰੀਏ ਤਾਂ ਕਿ ਸਾਡੇ ਪ੍ਰਾਪਰਟੀ ਨੂੰ ਨੁਕਸਾਨ ਨਾ ਹੋਵੇ। ਮੈਨੂੰ ਇਹ ਬਾਈ ਨੌ ਤੋਂ ਲੈ ਕੇ ਇੱਕ ਨੋਟਿਸ ਹੁਣ ਆਉਂਦਾ ਉਨੱਤੀ ਚਾਰ ਨੂੰ। ਇਸ ਦੌਰਾਨ ਬਹੁਤ ਤਿੰਨ ਕੁ ਮਹੀਨੇ ਪਹਿਲੇ ਇਹਨਾਂ ਨੇ ਮੈਨੂੰ ਬੁਲਾਇਆ ਤੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਹੈਗਾ ਕਿ ਤਰਸੇਮ ਕੈਪਟਨ ਕੈਪਟਨ ਕਹਿੰਦੇ, ਉਹ ਨਾਲ ਸੀ ਮੌਕੇ ਤੇ। ਉਹ ਸਾਰਾ ਇਹਨਾਂ ਨੇ ਮੁਆਇਨਾ ਵਗੈਰਾ ਲਿਆ, ਉਹਦੇ ਬਾਅਦ ਗੱਲ ਠੰਡੀ ਪੈ ਗਈ। ਕੱਲ੍ਹ ਮੈਨੂੰ ਉਨੱਤੀ ਚਾਰ ਨੂੰ ਮੈਨੂੰ ਰਾਤੀ ਪੌਣੇ ਦਸ ਵਜੇ ਨੋਟਿਸ ਆਉਂਦਾ ਕਿ ਜੀ ਇੱਦਾਂ ਦਾ, ਮੈਂ ਕਾਲ ਦਾ ਐਸਡੀਓ, ਮੈਂ ਕਿਹਾ ਜੀ ਆਹ ਪ੍ਰੋਬਲਮ ਕੀ ਹੈ? ਕਹਿੰਦਾ ਤੁਸੀਂ ਸਵੇਰੇ ਫਾਰਮ ਤੇ ਆ ਜਾਓ, ਇਹ ਸਾਨੂੰ ਉੱਪਰੋਂ ਬੜਾ ਪ੍ਰੈਸ਼ਰ ਹੈ ਐਮਐਲਏ ਸਾਹਿਬ ਦਾ ਕਿ ਆਪਾਂ ਐਕਸ਼ਨ ਲੈਣਾ। ਮੈਂ ਕਿਹਾ ਤੁਸੀਂ ਬਿਨਾਂ ਗੱਲ ਤੋਂ ਤਾਂ ਧੱਕਾ ਕਰ ਰਹੇ ਹੋ। ਮੈਂ ਇਹਨੂੰ ਉਨੱਤੀ ਚਾਰ ਦਾ ਇਹਨਾਂ ਨੂੰ ਜਵਾਬ ਦਿੱਤਾ WhatsApp ਤੇ ਵਾਪਸ। ਕੱਲ੍ਹ ਮੈਂ ਵਾਪਸ ਇਹਨੂੰ ਫੋਨ ਕੀਤਾ ਐਸਡੀਓ ਨੂੰ ਸਾਢੇ ਗਿਆਰਾਂ ਵਜੇ, ਮੈਂ ਸੈਕਟਰੀਏਟ ਸੀਗਾ। ਮੈਂ ਕਿਹਾ ਮੈਂ ਕਿਹਾ ਇੱਦਾਂ ਤੁਹਾਨੂੰ ਮੈਂ ਜਵਾਬ ਹੈਂਡਓਵਰ ਕਰਨਾ ਤੇ ਤੁਸੀਂ ਕਾਈਂਡਲੀ ਮਿਲ ਲਓ ਮੈਨੂੰ। ਕਹਿੰਦੇ ਕਿ ਨਹੀਂ ਜੀ, ਤੁਸੀਂ ਇੱਕ ਵਜੇ ਫਾਰਮ ਤੇ ਆ ਜਾਓ। ਮੈਂ ਕਿਹਾ I am not available, ਤੁਸੀਂ ਮੈਨੂੰ ਰਿਟਨ ਨੋਟਿਸ ਦੇ ਦਿਓ, ਦੋ ਦਿਨ ਦਾ, ਮੰਡੇ ਤੱਕ ਦਾ ਟਾਈਮ ਦੇ ਦਿਓ, ਮੈਂ ਆ ਜਾਂਦਾ। ਮੈਂ ਜੋ ਮੈਂ ਕਹਿ ਰਿਹਾ, ਮੈਂ ਇਹਨੂੰ ਵਰਕ ਸਾਰਾ ਲਿਖ ਕੇ ਦਿੱਤਾ। ਫਿਰ I called X E N mining Damanjit. X E N ਨੂੰ ਵੀ ਫੋਨ ਮੈਂ ਕਰਕੇ ਸਾਰੀ ਗੱਲ ਦੱਸੀ। ਮੈਂ ਕਿਹਾ ਜੀ ਆਹ ਪ੍ਰੋਬਲਮ ਹੈਗੀ, this is the situation, ਤੇ ਇਹ ਤੁਹਾਡੇ ਮੈਨੂੰ ਦੋ ਦਿਨ ਦਾ, ਮੰਡੇ ਤੱਕ ਦਾ ਟਾਈਮ ਦਿੱਤਾ ਜਾਵੇ, ਗੱਲ ਖਤਮ ਹੋ ਜਾਂਦੀ ਹੈ। ਫਿਰ ਇਨ ਦਾ ਮੀਨ ਟਾਈਮ ਮੈਂ ਸੈਕਟਰੀ ਮਾਈਨਿੰਗ ਨੂੰ ਇਹ ਸਾਰੀ ਕੰਪਲੇਂਟ ਫਟਾਫਟ ਉਹਨਾਂ ਦੇ ਆਫਿਸ ਨੰਬਰ ਤੇ WhatsApp ਕੀਤੀ, ਡਿਟੇਲ ਦਿੱਤੀ। ਇਨ ਦਾ ਮੀਨ ਟਾਈਮ ਉਹਦੇ ਵਿੱਚ ਇਹਨਾਂ ਨੇ ਮੈਨੂੰ ਚਾਰ ਵਜੇ ਫਾਰਮ ਤੋਂ ਫੋਨ ਆਂਦਾ, ਸਾਢੇ ਚਾਰ ਵਜੇ, ਕਿ ਜੀ ਇੱਥੇ ਪੁਲਿਸ ਲੈ ਕੇ ਐਸਡੀਓ ਮਾਈਨਿੰਗ ਹੈ, ਨਾਲ ਦੇ ਤਿੰਨ ਚਾਰ ਬੰਦੇ ਆ, ਦੋ ਜੇਸੀਬੀ ਹੈ, ਜੇ ਸਾਡੀ ਜ਼ਮੀਨ ਦੇ ਵਿੱਚ ਦੋ ਜੇਸੀਬੀਆਂ ਲਾ ਕੇ ਪੂਰੀ ਕਨਾਲ ਬਣਾਈ ਜਾ ਰਹੀ ਹੈ। ਮੈਂ ਹੈਲਪਲੈਸ ਹੋ ਕੇ I ran pillar to post. ਮੈਂ ਫਿਰ ਅਲਟੀਮੇਟਲੀ ਡੀਸੀ ਮੈਡਮ ਨੂੰ ਫੋਨ ਕੀਤਾ ਕਿ ਜੀ this is what is going on, ਕਿ ਮੇਰੀ ਚਾਹੀ ਜ਼ਮੀਨ ਹੈ, ਕੋਈ ਮੈਨੂੰ ਨੋਟੀਫਿਕੇਸ਼ਨ ਨੋਟਿਸ ਨਹੀਂ, ਨਥਿੰਗ। ਉਹਨਾਂ ਨਾਲ ਮੈਂ ਗੱਲ ਕਰਦਾ ਰਿਹਾ, ਕਹਿੰਦੇ ਮੈਂ ਐਸਡੀਐਮ ਨੂੰ ਕਹਿ ਦਿੱਤਾ, ਤੇ ਵਿਦਨ ਅੱਧੇ ਘੰਟੇ ਬਾਅਦ ਦੁਬਾਰਾ ਫੋਨ ਮੈਂ ਕੀਤਾ। ਮੈਂ ਕਿਹਾ ਜੀ ਕੰਮ ਤਾਂ ਹਾਲੇ ਵੀ ਨਹੀਂ ਰੁਕਿਆ, ਤੇ ਕਹਿੰਦੇ ਐਸਡੀਐਮ, ਐਸਡੀਓ ਐਸਡੀਐਮ ਦਾ ਫੋਨ ਨਹੀਂ ਚੱਕ ਰਿਹਾ। ਮੈਂ ਫਿਰ ਫੋਨ ਕੀਤਾ ਦੁਬਾਰਾ, ਮੈਂ ਕਿਹਾ ਜੀ ਹਾਲੇ ਵੀ ਨਹੀਂ ਕੰਮ ਰੁਕਦਾ ਪਿਆ। ਅਲਟੀਮੇਟਲੀ ਸੱਤ ਵੱਜ ਕੇ ਚਾਲੀ ਮਿੰਟ ਤੇ I just gave up and ਮੈਂ ਉਹ ਤਦ ਤੱਕ ਉੱਥੇ ਸੀਗੇ। ਮੈਂ ਮੈਸੇਜ ਲਿਖਿਆ ਕਿ ma'am, you are the head of the district and ਤੁਹਾਡੇ ਕਹਿਣ ਤੇ ਵੀ ਨਹੀਂ ਕੁਝ ਰੁਕਦਾ, that means ਕਿ this is ਆਦਾ ਸ਼ਰੇਆਮ ਧੱਕਾ ਹੋ ਰਿਹਾ ਜੀ।
ਕੀ ਲੱਗਦਾ ਕਿ ਇਹਦੇ ਪਿੱਛੇ ਕਿਸੇ ਰਾਜਨੀਤਿਕ ਨੇਤਾ ਦਾ ਹੱਥ ਹੈ ਜਿਹੜਾ ਇਹ
ਦੇਖੋ ਜੀ, ਜਿਹੜੇ ਕੰਪਲੇਨੈਂਟ ਉਹ ਓਪਨਲੀ ਕਹਿ ਰਹੇ ਹੈ ਕਿ ਸਾਡਾ ਤਾਂ ਟਾਂਡੇ ਦਾ ਐਮਐਲਏ ਸਾਡਾ ਰਿਸ਼ਤੇਦਾਰ ਹੈ, ਉਹ ਉੱਥੋਂ ਕਰਾ ਉੱਥੋਂ ਕਰਾਇਆ।
नहीं, ज- जमीन पटना क्यों चाहते हैं सर, कारण ਕੀ ਹੈ?
ਸਰ, ਉੱਥੋਂ ਬ- ਬਾਰਿਸ਼ ਦਾ ਪਾਣੀ ਆਉਂਦਾ। ਆਹ ਦੇਖੋ ਜੀ, this is the picture. ਆਹ ਸਾਰੀ ਲੈਂਡ ਮੇਰੀ ਹੈ, ਇਹ ਪਾਣੀ ਆ ਰਿਹਾ। ਅੱਗੇ ਉਹਨਾਂ ਦੀ ਲੈਂਡ ਡੈਮੇਜ ਹੋਈ ਇਸ ਸਾਲ, ਮੇਰੀ ਚੁਰਾਨਵੇਂ ਤੋਂ ਹੈ। ਦੇ ਵਾਂਟ ਕਿ ਇਹਨੂੰ ਲੈਫਟ ਕਰਕੇ ਕਰੀਏ ਤਾਂ ਕਿ ਸਾ- ਇਹਦੀ ਡੈਮੇਜ ਹੋ ਜਾਏ। ਹੁਣ ਅਗਰ ਲੈਫਟ ਕਰਦੇ ਆ, ਮੇਰਾ ਇੱਕ ਕਿੱਲਾ ਇਹਨਾਂ ਨੇ ਖਰਾਬ ਕੀਤਾ। ਆਹ ਦੇਖੋ ਵੱਟ ਲਾਈ ਹੈ, ਆਹ ਕਰਕੇ ਆਏ ਕੱਲ ਉੱਥੇ ਜਸਟ ਟੂ ਫੈਸਿਲਿਟੇਟ। ਅੱਛਾ, ਜਾਂ ਤਾਂ ਮੇਰੀ ਇਹ ਨੋਟੀਫਾਈਡ ਖੱਡ ਚੋਈ ਕੁਝ ਹੋਵੇ, ਫਿਰ I am wrong.
पानी सर काफी समय से आ रहे होना, ये तो है नहीं कि पानी आज ही आना शुरू हो गया आज
ਚੁਰਾਨਵੇਂ ਸੇ, ਚੁਰਾਨਵੇਂ ਤੋਂ ਆ ਰਿਹਾ।
वही सर, जरूरत क्यों पड़ी?
ਜ਼ਰੂਰਤ ਇਸ ਕਰਕੇ ਪੜੀ ਕਿ ਡੈਮੇਜ ਹੋਇਆ, they are into this thing ਕਿ ਸਾਡਾ ਐਮਐਲਏ ਪਾਵਰ 'ਚ ਹੈਗਾ, ਜੋ ਮਰਜ਼ੀ ਕਰਾ ਲਈਏ। That's what he is doing ਜੀ, ਆਹੀ ਕੀਤਾ। ਐਂਡ I am wrong. ਮੈਂ ਤਾਂ ਮੂੰਹ ਤੇ ਕਹਿੰਦਾ, ਮਾਫ ਕਰੋ। ਇਸੀ ਐਮਐਲਏ ਨੂੰ ਮੈਂ ਉਸੀ ਫਾਰਮ ਤੇ ਬਹਿ ਕੇ ਪੂਰੀ ਕੈਂਪੇਨਿੰਗ ਕਰਕੇ ਪ੍ਰੋਪਰ ਸਪੋਰਟ ਕੀਤੀ ਹੈ। ਮੇਰੀ ਬੇਵਕੂਫੀ ਸੀਗੀ ਜੇ ਮੈਂ ਸਪੋਰਟ ਕੀਤੀ, ਅੱਜ ਮੈਨੂੰ ਹੀ ਮਾਰਨ ਤੇ ਆ ਜਾਓ ਤੁਸੀਂ ਯਾਰ।
ਜਿਹੜੇ ਕੰਪਲੇਂਟੈਂਟ ਨੇ, ਉਹ ਉਹਨਾਂ ਦੀ ਜ਼ਮੀਨ ਉੱਥੇ ਹੈਗੀ ਵਗੈਰਾ ਕੋਈ?
ਜ਼ਮੀਨ ਸਾਹਮਣੇ ਹੈ ਔਰ ਜਿੰਨੀਆਂ ਰਿਪੋਰਟਾਂ ਐਸਡੀਐਮ ਸਾਹਿਬ ਦੀ, ਤਹਿਸੀਲਦਾਰ ਸਾਹਿਬ ਦੀ ਹੈਗੀ ਹੈ, ਉਹਦੇ ਵਿੱਚ ਸਾਰਾ ਕੁਝ ਨਾਮ ਲਿਖਿਆ ਕਿ ਜੀ ਮੌਕੇ ਤੇ ਪੰਜੇ ਕੰਪਲੇਨੈਂਟ। ਮੈਨੂੰ ਨਾ ਕੋਈ ਨੋਟਿਸ ਹੈ, ਨਾ ਕਿ ਮੇਰਾ ਵੇਰਵਾ ਹੈ। ਅਖੇ ਜੀ ਜਿਹੜਾ ਤਹਿਸੀਲ, ਜਿਹੜਾ ਤੁਹਾਡਾ ਇੱਕ ਅ, ਅਮਨ ਗਰਦਾਵਰ ਹੈ ਉੱਥੇ, ਉਹ he is alcoholic and he is on drugs, ਉਹਦੇ ਕੋਲੋਂ ਜੋ ਮਰਜ਼ੀ ਰਿਪੋਰਟ ਤਿਆਰ ਕਰਾ ਲਓ। ਉਹਦਾ ਬੇਸਿਕ ਰਿਪੋਰਟ ਦਾ ਤਿਆਰ ਕਰਾਇਆ ਕਿ ਇਸ ਨੰਬਰ ਖਸਰਾ ਤੋਂ ਇਹ ਬੰਦਿਆਂ ਦੇ ਕਹਿਣ ਤੇ ਪਾਣੀ ਲੰਘਦਾ। ਯਾਰ, revenue record is saying ਚਾਹੀ ਲੈਂਡ, ਜਾਂ ਤਾਂ ਰੈਵਨਿਊ ਦੇ ਵਿੱਚ ਤੁਸੀਂ ਚੋਈ ਬੋਲੋ, ਫਿਰ ਵੀ ਕੋਈ ਸੈਂਸ ਬਣਦੀ ਹੈ। ਉਹ ਰਿਪੋਰਟ ਚੱਕ ਕੇ even Naib tehsildar is sending it to S D M Sahib, SDM ਸਾਹਿਬ ਵੀ ਉਹੀ ਛਾਪ ਰਹੇ ਹੈ। SDM Sahib is giving it to the X E N mining ਕਿ ਇਹਦੇ ਹਿਸਾਬ ਨਾਲ ਤੁਸੀਂ ਆਪਣੀ ਕਾਨੂੰਨੀ ਕਾਰਵਾਈ ਕਰੋ। ਐਕਸੀਅਨ ਮਾਈਨਿੰਗ ਵੀ ਉਹਦੇ ਹਿਸਾਬ ਦੇ ਨਾਲ ਆਪਣਾ ਆਰਡਰ ਪਾਸ ਕਰ ਦਿੰਦਾ ਕਿ ਜੀ ਪੁਰਾਣਾ ਚਲਦੀ ਖੱਡ।
ਗੂਗਲ ਅਰਥ ਖੋਲ ਲਓ, ਗੂਗਲ ਅਰਥ ਚੈੱਕ ਕਰ ਲਓ ਕਿ ਜੇ ਕੋਈ ਪੁਰਾਣਾ ਰਸਤਾ ਇਦਾਂ ਨਹੀਂ ਸੀਗਾ ਤਾਂ।
ਨਹੀਂ, ਮਤਲਬ ਤੁਹਾਡੀ ਜ਼ਮੀਨ ਦੇ ਵਿੱਚੋਂ ਬਰਸਾਤ ਦਾ ਪਾਣੀ ਕੱਢਣ ਧੱਕੇ ਨਾਲ ਕੱਢਿਆ ਜਾ ਰਿਹਾ?
ਨਹੀਂ ਜੀ ਨਹੀਂ, ਮੈਂ ਵੋਲੰਟਰੀ ਇੰਨੇ ਸਾਲਾਂ ਤੋਂ ਢਾਈ ਕਿੱਲੇ ਜ਼ਮੀਨ ਛੱਡੀ ਹੋਈ। I can not fight with nature. ਪਾਣੀ ਆ ਰਿਹਾ ਬਰਸਾਤ ਦਾ, ਨਿਕਲ ਜਾਂਦਾ, ਬਟ ਅੱਗੇ ਨਿਕਲ ਕੇ they what they have done, ਅੱਗੇ ਜਾ ਕੇ ਖੱਬੇ ਕਰਕੇ ਇੱਕ ਕਿੱਲਾ ਮੇਰਾ ਖੱਬੇ ਵਾੜ ਕੇ ਸੱਜੇ ਕੀਤਾ ਤਾਂ ਕਿ ਉਹਨਾਂ ਨੂੰ ਨਾ ਹੋਵੇ।
ਠੀਕ, ਮਤਲਬ ਤੁਹਾਡਾ ਕਹਿਣ ਦਾ ਭਾਵ ਪ੍ਰਸ਼ਾਸਨ ਵੱਲੋਂ ਉਸ ਨੂੰ ਉਹਨਾਂ ਛੇੜਛਾੜ ਕੀਤੀ ਜਾ ਰਹੀ ਹੈ।
ਬਿਲਕੁਲ ਜੀ। ਇੱਕ ਪਾਸੇ ਤਾਂ ਮਾਈਨਿੰਗ ਐਕਟ ਇੱਥੇ ਕਹਿੰਦਾ ਕਿ ਜਿਹੜਾ running water the drainage, you Kant touch it. ਹੁਣ ਇੱਕ ਪਾਸੇ ਤੁਸੀਂ ਆਪ ਹੀ ਉਹਨੂੰ, ਅੱਛਾ ਜੇ ਬੰਦ ਲਾ ਗਏ ਹੈ, ਜਿਸਲੇ ਪਾਣੀ ਆਊਗਾ ਸੱਜੇ ਖੱਬੇ ਮੇਰੀ ਲੈਂਡ ਹੈ, ਮੇਰੀ ਜ਼ਮੀਨ ਸਾਰੀ ਖਤਮ ਹੋ ਜਾਣੀ ਹੈ। ਐ ਹੁਣ ਇੱਥੇ ਜਾਵਾਂ ਕਿਹਦੇ ਕੋਲ ਮੈਂ?
ਨਹੀਂ
ਤੁਹਾਡੀ ਜ਼ਮੀਨ ਨੈਚੁਰਲ ਫਲੋ 'ਚ ਤਾਂ ਨਹੀਂ ਆਉਂਦੀ?
ਨਹੀਂ ਜੀ, ਪਿੱਛੋਂ ਰੋਡ ਤੋਂ ਨਾ ਬਰਸਾਤ ਦਾ, ਸਿਰਫ ਬਰਸਾਤ 'ਚ ਪਾਣੀ ਆਣਾ, ਪਾਣੀ ਲੰਘ ਜਾਂਦਾ, ਖੜਦਾ ਵੀ ਨਹੀਂ।
ਨਹੀਂ, ਬਰਸਾਤ ਦਾ ਪਾਣੀ ਇੱਕ ਅਲੱਗ ਮੈਟਰ ਹੈ ਸਰ। ਕਹਿਣ ਦਾ ਮਤਲਬ ਜਿਹੜਾ ਉਹ ਕਰ ਰਹੇ, ਬੰਦ ਬਣਾ ਰਹੇ ਤੁਹਾਡੇ ਜ਼ਮੀਨ ਦੇ ਵਿੱਚ।
ਆਹ ਦੇਖੋ ਜੀ, ਆਹ ਬਣਾਇਆ, ਮੋਹਰੇ ਬਲੌਕ ਕਰਤਾ। This is ਆਹ ਪਹਿਲੇ ਸੀਗੀ ਜ਼ਮੀਨ ਮੇਰੀ, ਇਦਾਂ ਪਾਣੀ ਲੰਘ ਰਿਹਾ, ਇਹਨੂੰ ਮੋਹਰੇ ਬਲੌਕ ਕਰਤਾ, ਇਹਨੂੰ ਬਲੌਕ ਕਰਤਾ, ਬਲੌਕ ਕਰਕੇ ਉੱਥੋਂ ਲੈਫਟ ਤੇ ਲੈਫਟ ਤੋਂ ਕੱਢਤਾ ਇੱਕ ਕਿੱਲੇ ਵਿੱਚ ਦੀ, ਔਰ ਇਹਨਾਂ ਨੂੰ ਨਹੀਂ ਸੀ ਪਤਾ।
ਇੱਧਰ ਸਾਹਮਣੇ ਕਰਕੇ ਦਿਖਾਈਓ ਕੈਮਰੇ।
ਜਿਹੜਾ ਇੱਕ ਕਿੱਲੇ ਵਿੱਚ ਕੱਢਿਆ, ਤੁਹਾਡੀ ਜ਼ਮੀਨ ਹੈ?
ਹਾਂ, ਮੇਰੀ ਜ਼ਮੀਨ ਦੇ ਵਿੱਚ ਦੀ। ਅੱਛਾ ਯਾਦ, ਹਾਂਜੀ, ਉਹ ਨੁਕਸਾਨ ਮੇਰਾ ਕੀਤਾ ਐਂਡ ਫਿਊਚਰ ਹੋਊਗਾ ਨੁਕਸਾਨ ਜੀ।
ਉਹ ਤੁਹਾਡਾ ਉਹ ਤੁਹਾਡਾ ਨੁਕਸਾਨ ਕੀਤਾ।
ਬਾਕੀ ਮੈਂ I had my people, ਇਹਨਾਂ ਦੀ ਸਾਰੀ ਵੀਡੀਓ ਬਣੀ ਹੋਈ ਹੈ, ਜੋ ਜੇਸੀਬੀਆਂ, ਐਸਡੀਓ ਖੜਾ ਹੈ, ਜਿਹੜੇ ਕੰਪਲੇਂਟ ਹੈਗੀ ਜੀ, ਸਾਰਾ ਸਾਰੀ ਵੀਡੀਓਜ਼ ਹੈਗੀ ਮੇਰੇ ਕੋਲ ਜੀ, ਕਿਉਂਕਿ ਹਾਂ ਮੈਂ ਸਾਰਾ ਦਿੰਦਾ ਤੁਹਾਨੂੰ।
ਉਹਦੀ ਮੌਕੇ ਤੇ ਫੋਟੋ ਹੈਗੀ ਤੁਹਾਡੀ? ਉਹ ਫੋਟੋ ਪ੍ਰੋਵਾਈਡ ਕਰਾ ਦਿਓ। ਇੱਕ ਸਰ, ਤੁਹਾਡਾ ਨੈਕਸਟ ਕਦਮ ਕੀ ਹੋਣਾ? ਨੈਕਸਟ ਕੀ ਕਰੋਗੇ, ਸਟੈਪ ਕੀ ਕਰੋਗੇ?
ਕੀ ਮੰਗ ਕਰਦੇ ਹੋ?
ਦੇਖੋ ਜੀ, I will I want ਕਿ ਜੋ ਆ ਹੋਇਆ ਨਾ ਤੇ ਐਫ ਆਈ ਆਰ ਲੌਜ ਹੋਣ for trespassing and destruction of my property for no rhyme or reason, and even ਜਿਹੜੇ ਗਵਰਨਮੈਂਟ ਆਫੀਸਰਸ ਇਨਵੋਲਵਡ ਹੈ, ਭਾਵੇਂ ਜਿਹੜਾ ਮਰਜ਼ੀ ਹੈ, they should be suspended. ਔਰ ਇਹ ਗੱਲ ਥੋੜੀ ਬਣਦੀ ਜੀ ਕਿ ਬਿਨਾਂ ਗੱਲ ਤੋਂ ਤੁਸੀਂ ਕਿਸੇ ਦੇ ਘਰ ਜਾ ਕੇ ਪ੍ਰਾਪਰਟੀ ਨੂੰ ਛੇੜਨ ਲੱਗ ਜਾਓ।
ਇਹ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਇਮਾਨਦਾਰੀ ਸ- ਸਰਕਾਰ। ਲੱਗਦਾ ਨਹੀਂ ਕਿਤੇ ਨਾ ਕਿਤੇ ਘਪਲੇਬਾਜ਼ੀ ਕਿਤੇ ਸਾਹਮਣੇ ਆ ਰਹੀ ਹੈ?
ਦਿਖਦਾ ਹੀ ਪਿਆ ਜੀ। ਜੇ ਮੇਰੇ ਵਰਗਾ ਬੰਦਾ ਜਿਹਨੇ ਦਿਲ ਖੋਲ ਕੇ ਸਪੋਰਟ ਕੀਤੀ, ਸਾਰਾ ਨਾਲ ਖੜਿਆ, ਜੇ ਪਰਸਨ ਲਾਈਕ ਮੀ ਮੇਰੇ ਨਾਲ ਹੀ ਕਰਨ ਲੱਗ ਗਏ ਤਾਂ ਆਮ ਬੰਦੇ ਨਾਲ ਕੀ ਕਰਨਾ ਇਹਨਾਂ ਨੇ?
ਕਿੰਨੀ ਜ਼ਮੀਨ ਤੋਂ ਆਪ
ਮੇਰੀ ਚਾਲੀ ਏਕੜ ਹੈ ਜੀ ਟੋਟਲ, ਚੁਰਾਨਵੇਂ ਤੋਂ ਹੈ ਜੀ, ਅੱਜ ਦੀ ਨਹੀਂ ਹੈ। ਔਰ ਆਹ ਵਾਲੇ ਬੰਦੇ ਜਿਹੜੇ ਕੰਪਲੇਨੈਂਟ ਹੈ, ਇਹਨਾਂ ਕੋਲੋਂ ਮੈਂ ਕਿੱਲਾ ਵੀਹ ਸੌ ਬਾਰਾਂ ਚ ਲਿਆ।
ਤੁਸੀਂ ਜ਼ਮੀਨ 'ਚ ਉੱਥੇ ਕੀ ਕਰਦੇ ਹੋ?
ਮੇਰਾ ਸਾਰਾ ਸਫੈਦਾ ਖੜਾ ਜੀ, ਮੈਂ ਟੋਟਲ ਐਗਰੋ ਫੋਰੈਸਟਰੀ ਕਰਦਾ ਜੀ।
ਐਮਐਲਏ ਟਾਂਡਾ ਦੀ ਸ਼ਮੂਲੀਅਤ ਮੰਨਦੇ ਹੋ?
ਜਿਹੜੀ ਜ਼ਮੀਨ ਦਾ ਪਾਣੀ ਆ, ਉਹ ਤੁਹਾਡੇ ਜਿਹੜੀ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਲਈ ਜਿਹੜਾ ਤੁਹਾਡੇ ਜ਼ਮੀਨ ਚੋਂ ਕੱਢਿਆ ਜਾ ਰਿਹਾ?
ਬਿਲਕੁਲ ਜੀ, ਕਿ ਮੈਂ ਇਹਨੂੰ ਐਦਾਂ ਡਾਇਵਰਟ ਕਰ ਦੋ, ਮੇਰੀ ਟੁੱਟੇ ਜਾਵੇ, ਜੋ ਮਰਜ਼ੀ ਹੋ ਜਾਏ, ਪਰ ਉਹ ਸਾਡੇ ਬੰਦਿਆਂ ਦੀ ਜ਼ਮੀਨ ਆ ਰੁਕੇ।
ਮਤਲਬ ਆਪਣੇ ਰਿਸ਼ਤੇਦਾਰਾਂ ਦੇ ਵਿੱਚ।
ਮਤਲਬ ਤਰਸੇਮ ਤਰਸੇਮ ਉਹਨਾਂ ਜ਼ਮੀਨ ਬਚਾਉਣ ਵਾਸਤੇ ਤਰਸੇਮ।
ਹਾਂਜੀ, ਤੇ ਤਰਸੇਮ is ਦਾ ਹਲਕਾ ਇੰਚਾਰਜ ਜੀ।
ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਕੈਬਨਿਟ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਨੂੰ ਇਸ ਬਾਰੇ ਮਿਲੇ ਤੁਸੀਂ ਜਾ ਕੇ?
ਉਹਨਾਂ ਨੂੰ ਨਹੀਂ ਮੈਂ ਕਿਹਾ ਜੀ ਇਸ ਟੌਪਿਕ ਤੇ ਹਲੇ।
ਐਮਐਲਏ ਟਾਂਡਾ ਦੀ ਸ਼ਮੂਲੀਅਤ ਮੰਨਦੇ ਹੋ ਵਿੱਚ ਤੁਸੀਂ?
ਹਾਂਜੀ,
ਐਮਐਲਏ ਟਾਂਡਾ ਦੀ ਸ਼ਮੂਲੀਅਤ ਮੰਨਦੇ ਹੋ ਇਸ ਮਾਮਲੇ 'ਚ?
ਮੈਂ ਤਾਂ ਨਹੀਂ ਕਹਿ ਰਿਹਾ ਜੀ, ਕੰਪਲੇਨੈਂਟ ਕੰਪਲੇਨੈਂਟ ਓਪਨਲੀ ਕਹਿ ਰਿਹਾ। ਮੈਂ ਤਾਂ ਮੈਂ ਤਾਂ ਮੈਂ I am not saying this.
ਨਹੀਂ, ਤੁਸੀਂ ਕਹਿ ਰਹੇ ਕਿ ਸਰ ਆਪਾਂ ਇਲੈਕਸ਼ਨ ਦੇ ਵਿੱਚ ਆਪਣੇ ਫਾਰਮ ਹਾਊਸ ਤੋਂ ਬੈਠ ਕੇ ਉਹਦੀ ਮਦਦ ਕੀਤੀ, ਬਟ ਮੈਂ ਪਛਤਾ ਰਿਹਾ।
ਬਿਲਕੁਲ ਜੀ ਕੀਤੀ, ਬਿਲਕੁਲ।
ਇਹਦਾ ਮਤਲਬ ਇਹ ਹੋਇਆ ਕਿ ਤੁਸੀਂ
I had helped him, he can't deny it. ਛੱਤੀ ਸੌ ਵੋਟ ਬੈਂਕ ਜਿਹੜੀ ਜਿੱਤੀ ਹੈ ਚੌਦਾਂ ਪਿੰਡਾਂ ਚੋਂ, ਆਈ ਸਪੋਰਟਡ ਹਿਮ।
ਤੁਹਾਡੀ ਗੱਲ ਹੋਈ ਐਮਐਲਏ ਸਾਹਿਬ ਨਾਲ?
ਨਹੀਂ ਜੀ, I didn't ਕਾਲ ਹਿਮ ਜੀ। ਜੀ ਸਰ, ਗੱਲ ਕਾਹਦੇ ਕਰਨੀ ਹੈ? ਜੇ ਆ ਕਰ ਹੀ ਗਏ ਤਾਂ ਰਹਿ ਕੀ ਗਿਆ? I will not beg anybody for my right, but I will fight for my right, ਜਿੱਥੇ ਮਰਜ਼ੀ ਜਾਵਾਂ ਮੈਂ।
ਜੋ ਸਰਦਾਰ ਗੁਰਨਾਥ ਸਿੰਘ ਜੀ ਨਾਲ ਹੋਇਆ, ਇਹ ਕਿਸਾਨ ਆ, ਉਹ ਘਰ ਘਰ ਦੀ ਕਹਾਣੀ ਹੈ ਅਸਲੇ।
ਬਹੁਤ ਲੋਕਾਂ ਨੇ ਚਾਵਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਬਾਨਵੇਂ ਐਮਪੀ ਐਮਐਲਏ ਜਿਤਾਏ ਸੀ।
ਕੀ ਗੱਲ ਹੋ
ਜਿੱਦਾਂ ਇਹ ਠੱਗਾ ਜਿਹਾ ਮਹਿਸੂਸ ਕਰਦੇ ਆਪੇ ਨੂੰ, ਆਪਣੇ ਆਪ ਨੂੰ, ਉੱਦਾਂ ਹੀ ਬਾਕੀ ਸਾਰੇ ਲੋਕ ਵੀ ਠੱਗਿਆ ਮਹਿਸੂਸ ਕਰਦੇ ਆ। ਠੀਕ ਹੈ, ਐਤਕੀ ਬਰਸਾਤ ਜ਼ਿਆਦਾ ਹੋਈ ਆ ਔਰ ਹੜ੍ਹ ਆਏ ਆ, ਪਾਣੀ ਨੇ ਤਾਂ ਲਿਹਾਜ਼ ਹੀ ਨਹੀਂ ਕੀਤਾ ਕਿੱਥੋਂ ਲੰਘਣਾ ਕਿੱਥੋਂ ਨਹੀਂ ਲੰਘਣਾ, ਅਤੇ ਜਿੱਥੋਂ ਫਲੋ ਹੋਊਗਾ ਉਹ ਜਗ੍ਹਾ 'ਤੇ ਕੁਛ ਨੁਕਸਾਨ ਵੀ ਕੀਤਾ ਹੋਊਗਾ।
ਤੇ ਲੱਗਦਾ ਨਹੀਂ
ਪਰ ਇਹਨਾਂ ਦਾ ਮੈਨੂੰ ਕੱਲ੍ਹ ਸ਼ਾਮੀ ਫੋਨ ਆਇਆ ਸੀ ਕਿ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਮੌਕੇ 'ਤੇ ਗਿਆ ਸੀ ਔਰ ਬਿਲਕੁਲ ਸਥਿਤੀ ਜੋ ਇਹ ਦੱਸਦੇ ਆ ਉਹ ਬਿਲਕੁਲ ਇਹਨਾਂ ਦੇ ਹੱਕ 'ਚ ਆ, ਕਾਨੂੰਨੀ ਵੀ ਪੋਜੀਸ਼ਨ ਇਹਨਾਂ ਦੇ ਹੱਕ 'ਚ ਆ ਅਤੇ ਫੈਕਚੁਅਲ ਪੋਜੀਸ਼ਨ ਵੀ ਇਹਨਾਂ ਦੇ ਹੱਕ 'ਚ ਆ। ਪਾਣੀ ਇੱਕ ਖੇਤ ਦਾ ਬਰਸਾਤ ਦੇ ਵਿੱਚ ਦੂਜੇ ਵੱਲ ਜਾਂਦਾ, ਦੂਜੇ 'ਚੋਂ ਤੀਜੇ ਵੱਲ ਜਾਂਦਾ, ਤੀਜੇ ਦਾ ਚੌਥੇ ਵੱਲ ਜਾਂਦਾ, ਕਿਤੇ ਨਾਲੇ 'ਚ ਵਗ ਜਾਂਦਾ, ਕਿਤੇ ਸੜਕ 'ਤੇ ਵਗ ਜਾਂਦਾ। ਇਹ ਇਹ ਇੱਕ ਆਮ ਸਧਾਰਨ ਆਦਮੀ ਲੇਮੈਨ ਨੂੰ ਵੀ ਪਤਾ ਹੀ ਹੈ ਚੱਲਦੀਆਂ ਚੀਜ਼ਾਂ। ਉਹਨੂੰ ਆਪਣੇ ਕੋਲ ਪਾਵਰ ਆ ਗਈ ਤਾਂ ਉਹਨੂੰ ਛੇੜਛਾੜ ਕਰਨਾ ਇਹ ਜਿਹੜਾ ਬਹੁਤ ਮੰਦਭਾਗਾ ਆ। ਇਹ ਇਹ ਮੇਰੇ ਹਲਕੇ ਦੇ ਨਿਵਾਸੀ ਆ, ਠੀਕ ਆ, ਇਹ ਉੱਥੇ ਐਮ ਐਲ ਏ ਦੀ ਜਾਂ ਆਮ ਆਦਮੀ ਪਾਰਟੀ ਦੀ ਕੀਤੀ ਹੋਗੀ, ਪਰ ਇਹਨਾਂ ਦਾ ਜਿਹੜਾ ਦੁੱਖ ਦਰਦ ਆ, ਜਿਹੜਾ ਇਹਨਾਂ ਨੇ ਆਪਣੀ ਤਕਲੀਫ ਦੱਸੀ, ਜਿਵੇਂ ਇਸ ਵੇਲੇ ਛਟਪਟਾ ਰਹੇ ਆ, ਬੇਵਸ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ, ਇਹ ਸਰਕਾਰ ਲੋਕਾਂ ਦੇ ਜਿਹੜੇ ਹਿੱਤ ਆ ਉਹਨਾਂ 'ਚ ਦਖਲ ਅੰਦਾਜ਼ੀ ਦੇ ਰਹੀ ਆ ਆਪਣੇ ਹਿੱਤਾਂ ਵਾਸਤੇ।
ਮੇਰੀ ਰਿਸ਼ਤੇਦਾਰੀ ਨੂੰ ਦੂਰ ਦੀ ਵੀ ਉਹਨਾਂ ਨਿਕਲਿਆ ਵੇ ਕੋਈ ਦੂਰ ਦੀ, ਪਲੱਸ ਮੇਰੀ ਪਾਰਟੀ ਦਾ ਵੀ ਬੰਦਾ ਹੋਵੇ, ਸਾਬਤ ਕਰ ਦਿਓ, ਮੈਂ ਸਿਆਸਤ ਛੱਡ ਦੂੰ। ਹੋਰ ਦੱਸੋ।
ਤੇ ਉਹਨਾਂ ਵੱਲੋਂ ਜਿਹੜਾ ਇੱਕ ਇਲਜ਼ਾਮ ਇਹ ਲਾਇਆ ਜਾ ਰਿਹਾ ਵੀ ਮਾਈਨਿੰਗ ਵਿਭਾਗ ਵੀ ਨਾਲ ਜਿਹੜਾ ਉਹ ਹੈਗਾ ਰਿਲੇਟਡ ਆ ਉਹ, ਤੇ ਜਿਹੜਾ ਪਾਣੀ ਜਿਹੜਾ ਪਿੱਛੇ ਤੀਹ ਪੈਂਤੀ ਸਾਲਾਂ ਤੋਂ ਜਿਹੜਾ ਆਉਂਦਾ ਪਿਆ ਆ, ਉਹਨੂੰ ਜਿਹੜਾ ਬੰਨ੍ਹ ਲਾ ਕੇ ਤੇ ਉਹਦੀ ਜ਼ਮੀਨ ਦੇ ਵਿੱਚੋਂ ਇੱਕ ਕਿੱਲਾ ਹੋਰ ਖਰਾਬ ਕੀਤਾ ਜਾ ਰਿਹਾ ਸਾਈਡ ਕੱਢ ਕੇ ਪਾਣੀ।
ਛੇ ਮਹੀਨੇ ਹੋ ਗਏ ਜੀ ਬੰਦਿਆਂ ਨੂੰ ਐਪਲੀਕੇਸ਼ਨ ਦਿੱਤਿਆਂ ਨੂੰ, ਛੇ ਮਹੀਨੇ। ਕਦੀ ਕੋਈ ਬਹਾਨਾ, ਕਦੀ ਕੋਈ ਬਹਾਨਾ, ਕਦੀ ਕੋਈ ਬਹਾਨਾ, ਕਦੀ ਆ ਨਹੀਂ ਰਹੇ ਜੀ, ਕਦੀ ਕੁਛ ਕਰ ਰਹੇ। ਔਰ ਸੌ ਸਾਲ ਦਾ ਜਿੱਥੋਂ ਦੀ ਪਾਣੀ ਵਗਦਾ ਮੈਂ ਉੱਥੋਂ ਦੀ ਵਗਾਇਆ ਸੌ ਸਾਲ ਦਾ। ਤੁਸੀਂ ਜਾ ਕੇ ਨਰੂੜ ਪਿੰਡ ਦੀ ਲਾਗੇ ਬਰੂਈ, ਲਾਗੇ ਮਨੋਤੇ, ਖੰਗਵਾੜੀ, ਉਹ ਲੋਕਾਂ ਨੂੰ ਪੁੱਛ ਲਓ ਵੀ ਅਸਲੀਅਤ ਕੀ ਆ। ਉਹ ਲੋਕ ਇਸ ਬੰਦੇ ਨੇ ਇੱਦਾਂ ਡਰਾਏ ਹੋਏ ਆ, ਇਹ ਤਾਂ ਉੱਥੇ ਜਾ ਕੇ ਬੌਂਸਰਾਂ ਨੂੰ ਖੜ ਕੇ ਗੁੰਡਾਗਰਦੀ ਕਰਦਾ ਸੀ। ਹੱਲੇ ਕਿ ਜੇ ਮੈਂ ਸਿਆਸਤ ਰੂਪ ਦੇਖਾਂ, ਮੇਰੀ ਸਪੋਰਟ ਕੀਤੀ ਸੀ ਇਸ ਬੰਦੇ ਨੇ, ਪਰ ਮੈਂ ਕੰਢੀ ਦੇ ਲੋਕਾਂ ਨਾਲ, ਗਰੀਬਾਂ ਨਾਲ ਇੱਕ ਡਾਹ ਕੇ ਖੜਾ ਆ। ਜਿਹੜਾ ਉਹਨਾਂ ਤੇ ਅਤਿਆਚਾਰ ਕਰੂਗਾ, ਮੈਂ ਉਹਨਾਂ ਦਾ ਗਰੀਬ ਲੋਕਾਂ ਦਾ ਸਾਥ ਦਊਂਗਾ, ਮੈਂ ਧਨਵਾੜਾਂ ਦਾ ਸਾਥ ਨਹੀਂ ਦਊਂਗਾ, ਨਾ ਮੈਂ ਡਰਨ ਵਾਲਾ।
ਉਹਨਾਂ ਨੇ ਉਹਨਾਂ ਨੇ ਇਹ ਵੀ ਐਲੀਗੇਸ਼ਨ ਲਾਇਆ ਵੀ ਅ, ਵੋਟਾਂ ਦੇ ਵਿੱਚ ਫੁੱਲ ਸਪੋਰਟ ਇਹਨਾਂ ਦੀ ਕੀਤੀ ਸੀ ਤੇ ਸਾਡੇ ਨਾਲ ਹੀ ਧੱਕਾ ਹੋ ਰਿਹਾ ਹੁਣ ਇਹਨਾਂ ਦੀ ਸਰਕਾਰ 'ਚ।
ਇਹਨੂੰ ਇਹ ਸੀਗਾ ਕਿ ਫੁੱਲ ਸਪੋਰਟ ਕੀਤੀ ਆ, ਰਾਜਾ ਮੇਰੀ ਹੈਲਪ ਕਰੂਗਾ। ਮੈਂ ਤਾਂ ਸਰਦਾਰ ਜੀ ਜੋ ਸੱਚ ਆ, ਸੱਚ ਨੂੰ ਸੱਚ ਕਹਿਣਾ। ਗਰੀਬ ਨੇ ਹਮੇਸ਼ਾ ਗਰੀਬ ਗੁਰਬੇ ਦੀ ਬਾਂਹ ਫੜਦੇ ਆਏ ਆ ਔਰ ਗਾਂਹ ਵੀ ਫੜਾਂਗੇ। ਔਰ ਜਿੱਤ ਮੈਂ ਫੇਰ ਦੁਹਰਾਉਣ ਲੱਗਾ, ਅਗਰ ਮੇਰੀ ਰਿਸ਼ਤੇਦਾਰੀ ਸ਼ੋਅ ਹੋ ਜਵੇ, ਅਗਰ ਮੇਰੀ ਪਾਰਟੀ ਦਾ ਬੰਦਾ ਸ਼ੋਅ ਹੋ ਜਵੇ, ਤਾਂ ਸਰਦਾਰ ਜੀ ਮੈਂ ਸਿਆਸਤ ਛੱਡ ਦਊਂਗਾ। ਦੂਸਰੀ ਗੱਲ ਮੈਂ ਇਹ ਵੀ ਦੱਸਣਾ ਚਾਹੁੰਦਾ, ਮੇਰੇ ਹਲਕੇ 'ਚੋਂ ਜਾ ਕੇ ਪੁੱਛ ਲਿਓ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ ਕਿ ਕਿਹੜੀ ਪਾਰਟੀ ਦਾ। ਮੈਂ ਆਪਣੀ ਇਨਸਾਨੀਅਤ ਕਮਾਈ ਆ, ਇਨਸਾਨੀਅਤ ਨੂੰ ਦੇਖਦੇ ਹੋਏ ਫੈਸਲਾ ਲਿਆ ਆ। ਜੇ ਕਿਸੇ ਨਾਲ ਕੋਈ ਵੀ ਮੇਰਾ ਭਰਾ ਹੋਵੇ, ਕੋਈ ਹੋਵੇ, ਜਦੋਂ ਧੱਕਾ ਕਰੇਗਾ ਮੈਂ ਦੂਏ ਪਾਸੇ ਖੜੂੰਗਾ।
ਅਗਰ ਗਰੀਬਾਂ ਨੇ ਸਰ ਤੁਹਾਨੂੰ ਦੱਸਿਆ ਹੈ ਕਿ ਇਹ ਧੱਕਾ ਬੰਦਾ ਧੱਕਾ ਕਰ ਰਿਹਾ ਜਾਂ ਬਾਉਂਸਰਾਂ ਨੂੰ ਲੈ ਕੇ ਡਰਾ ਰਿਹਾ, ਤੇ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅੱਜ ਤੱਕ?
ਹਾਂ, ਆ ਕਾਰਵਾਈ ਕੀਤੀ ਹੈ,
ਇਹ ਤਾਂ ਜ਼ਮੀਨ ਦੀ ਲੈ ਕੇ ਕੀਤੀ ਹੈ ਨਾ?
ਇਹੋ ਹੀ ਕੀਤੀ ਆ।
ਠੀਕ ਹੈ ਜੀ।
ਇਹ ਇਸ ਕਰਕੇ ਲੋਕਾਂ ਦੇ, ਇਹਨੇ ਤਾਂ ਲੋਕਾਂ ਦੇ ਆਲੇ ਦੁਆਲਿਓਂ ਜ਼ਮੀਨਾਂ ਮੱਲੀਆਂ ਮੰਨ ਲਈਆਂ ਆ। ਤੇਰਾਂ ਤਰੀਕ ਨੂੰ ਅਸੀਂ ਜਾ ਰਹੇ ਹਾਂ ਸਰਕਾਰੀ ਰਸਤਾ, ਉਹ ਮੈਨੂੰ ਦੱਸਦੇ ਸਰਪੰਚ ਸਾਹਿਬ ਕਿ ਸਰਦਾਰ ਜੀ ਅਸੀਂ ਤਾਂ ਥੱਕ ਥੱਕ ਕੇ ਹਟ ਗਏ ਆ, ਕਿੰਨੀਆਂ ਸਰਕਾਰਾਂ ਆਈਆਂ, ਅਸੀਂ ਮਿੰਨਤਾਂ ਕਰੀ ਜਾਂਦੇ ਆ, ਸਾਡੀ ਕੋਈ ਨਹੀਂ ਸੁਣਦਾ। ਇਹਨਾਂ ਦਾ ਇੱਕ ਨਰੂ ਆਪਣੇ ਨਰੂੜ ਦਾ ਰਸਤਾ ਆ, ਉਹ ਦੂਸਰੇ ਪਿੰਡ ਨਾਲ ਟੱਚ ਹੁੰਦਾ, ਇਹਦੇ ਖੇਤ ਦੇ ਕੋਲ ਦੀ ਆ। ਉਹ ਵਿਚਾਰੇ ਰਸਤੇ ਦੇ ਵਿੱਚ ਬਲੀਆਂ ਕੱਢਦੇ ਆ, ਇਹ ਪੱਟਦਾ। ਤਾਂ ਐਤਕੀ ਉਹਨਾਂ ਨੂੰ ਮੈਂ ਕਹਿਤਾ ਵੀ ਵੀਡੀਓਗ੍ਰਾਫੀ ਕਰਕੇ ਸਰਕਾਰੀ ਤੌਰ ਤੇ ਆਪਾਂ ਉਹ ਕਰਾਵਾਂਗੇ ਉੱਥੇ ਵੀ ਜੇ ਇਹਦੀ ਹੋਈ। ਸਰਦਾਰ ਜੀ ਮੈਂ ਤਾਂ ਐਮਐਲਏ ਤੋਂ ਥੱਲੇ ਪੈਲੀਆਂ ਕਢਾਤੀਆਂ।
ਮਾਨ ਸਾਹਿਬ ਦੀ ਸਰਕਾਰ ਵੀ ਇਹੀ ਕਹਿੰਦੀ ਆ ਵੀ ਜਿੱਥੇ ਵੀ ਕਬਜ਼ੇ ਨਜਾਇਜ਼ ਹੋਏ ਉਹ ਛਡਾਉਣੇ ਆ, ਕਿ ਤੁਹਾਨੂੰ ਲੱਗਦਾ ਹਾਲੇ ਉੱਥੇ ਹੋਰ ਚੱਲਦਾ ਪਿਆ ਹਾਲੇ ਵੀ ਕਬਜ਼ਾ ਉੱਥੇ?
ਨਹੀਂ, ਮੈਂ ਉਹ ਕਢਾ ਰਿਹਾ, ਉਹ ਮੈਨੂੰ ਉਹਨੇ ਆ ਕੇ ਰਿਕੁਐਸਟ ਕੀਤੀ ਆ ਵੀ ਭਾਈ ਸਾਹਿਬ ਜਿਹੜਾ ਸਾਡਾ ਰਸਤਾ ਘਟਾ ਕੇ ਦਿਓ। ਬਹੁਤ ਸਰਕਾਰਾਂ ਆਈਆਂ ਜਿਹੜੀਆਂ ਰਸਤਾ ਨਹੀਂ, ਇਹ ਹਰੇਕ ਵਾਰੀ ਅਸੀਂ ਬੱਲੀਆਂ ਲਾਉਂਦੇ ਆ, ਇਹ ਬੱਲੀਆਂ ਪੱਟਦੇ ਆ ਉੱਥੋਂ। ਐਤਕੀ ਉਹ ਵੀ ਤੇਰਾਂ ਤਰੀਕ ਰੱਖੀ ਹੋਈ ਆ, ਗਿਰਦਾਵਰ ਨੂੰ ਕਿਹਾ ਹੋਇਆ ਭਾਈ ਸਰਕਾਰੀ ਤੌਰ ਤੇ ਜਾਓ, ਜੇ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਪੁਲਿਸ ਪ੍ਰੋਟੈਕਸ਼ਨ।
ਪਹਿਲਾਂ ਕੋਈ ਇਦਾਂ ਦਾ ਕੋਈ ਹੋਈ ਹੋਵੇ ਕੰਪਲੇਂਟ ਵਗੈਰਾ ਦਰਜ ਕੋਈ ਬੱਲੀਆਂ ਪੱਟਣ ਦੀ?
ਉਹ ਬਹੁਤ ਜੀ ਇਹਦੇ ਤੇ ਤਾਂ ਬਹੁਤ ਆ, ਮੈਨੂੰ ਦੱਸਣ ਦੀ ਲੋੜ ਨਹੀਂ ਗੀ।
ਅੱਛਾ ਜੀ।
ਇਹ ਇਹ ਹੈ ਕੌਣ ਆ? ਇੱਥੇ ਰਹਿਣ ਵਾਲਾ ਹੁਸ਼ਿਆਰਪੁਰ ਹੀ, ਸਵਰਨ ਪੈਲੇਸ ਵਾਲਿਆਂ ਦਾ, ਔਰ ਦੁਨੀਆ ਜਾਣਦੀ ਆ ਮੇਰਾ ਕਿਰਦਾਰ ਕੀ ਹੈ ਤੇ ਇਹਦਾ ਕਿਰਦਾਰ ਕੀ ਆ, ਉਹ ਨਹੀਂ ਕੋਈ ਗੱਲ।